ਕਿਸਾਨ ਆਗੂ ਆ ਜਿਸ ਦਾ ਨਾਮ ਸਤਵੰਤ ਸਿੰਘ ਸੱਤੂ ਆ, I think ਉਹ ਐਕਸ ਸਰਪੰਚ ਰਹਿ ਚੁੱਕੇ ਨੇ। ਉਹਨਾਂ ਨੇ ਕੀ ਕੀਤਾ ਹੈ, ਪ੍ਰਾਈਵੇਟਲੀ ਸੜਕ ਦੇ ਸੈਂਟਰ ਦੇ ਵਿੱਚ ਬੰਨ੍ਹ ਲਾ ਦਿੱਤਾ ਆ। ਉਹ ਬੰਨ੍ਹ ਲਾਉਣ ਦੇ ਨਾਲ ਕੀ ਹੋਇਆ ਹੈ ਕਿ ਜਿਹੜਾ ਪਾਣੀ ਅੱਗੇ ਨੂੰ ਜਾਣਾ ਸੀ ਉਹ ਪਿਛਾਂਹ ਨੂੰ ਆ ਰਿਹਾ ਔਰ ਸਕੂਲ ਦੀ ਮੇਨ ਸੜਕ ਨੂੰ ਉਹਨੇ ਕਵਰ ਕਰ ਲਿਆ। ਉਹਦਾ ਕਾਰਨ ਕੀ ਹੋਇਆ ਆ, ਐਕਸੀਡੈਂਟਸ ਹੋ ਰਹੇ ਨੇ, ਪੀਅਨਸ ਕੰਮ ਨਹੀਂ ਕਰ ਰਹੇ, ਐਡਮਿਸ਼ਨਸ 'ਤੇ ਫਰਕ ਪੈ ਰਿਹਾ ਆ ਔਰ ਮੇਜਰ ਜਿਹੜੇ ਐਕਸੀਡੈਂਟ ਅਸੀਂ ਆਪਣੀ ਅੱਖਾਂ ਦੇ ਸਾਹਮਣੇ ਹੁੰਦੇ ਦੇਖੇ ਆ। ਪਲੱਸ ਜਿਹੜੀ ਵੈਨ ਸਾਨੂੰ ਡਾਇਰੈਕਟ ਆ ਰਹੀ ਸੀ, ਜਿਸ ਦਾ ਰਸਤਾ ਢੇਰੀਆਂ ਤੋਂ ਹੁੰਦੇ ਹੋਏ ਸਕੂਲ ਨੂੰ ਸੀ, ਉਸ ਨੂੰ ਵੀ ਉੱਪਰ ਦੀ ਘੁੰਮ ਕੇ ਆਉਣਾ ਪੈ ਰਿਹਾ ਆ। ਅੱਜ ਇਸ ਮੁੱਦੇ 'ਤੇ ਮੈਂ ਉਹਨਾਂ ਨਾਲ ਗੱਲ ਕਰਨ ਗਈ ਸੀ ਆਪਣੇ ਸਟਾਫ ਨੂੰ ਲੈ ਕੇ, ਆਪਣੇ ਚੇਅਰਮੈਨ ਸਰ ਨੂੰ। ਉਸ ਬੰਦੇ ਨੇ ਸਾਡੀ ਗੱਲ ਨੂੰ ਅਣਗੌਲਿਆ ਕਰ ਦਿੱਤਾ। ਉਸ ਦਾ ਕਹਿਣਾ ਸੀਗਾ ਵੀ ਮੈਂ ਇਹ ਪਾਣੀ ਢੇਰੀਆਂ ਪਿੰਡ ਦੇ ਵਿੱਚ ਜਾਣ ਨਹੀਂ ਦੇਣਾ, ਜਦ ਕਿ ਉਹਦਾ ਕੋਈ ਰਾਈਟ ਨਹੀਂ ਬਣਦਾ। ਸੜਕ, ਜਿੱਥੋਂ ਤੱਕ ਮੈਂ ਸੁਣਿਆ ਵੀ ਸੜਕ ਦੇ ਵਿਚਕਾਰ ਤੁਸੀਂ ਇੱਟ ਵੀ ਰੱਖ ਦਿਓ ਨਾ, ਉਸ ਚੀਜ਼ ਦਾ ਵੀ ਕੇਸ ਹੈ ਵੀ ਤੁਸੀਂ ਇਹ ਬਿਨਾਂ ਪਰਮਿਸ਼ਨ ਤੋਂ ਰੱਖੀ ਕਿੱਦਾਂ ਆ।
ਸ਼ੰਕਰ ਦਾ ਪਾਣੀ ਢੇਰੀਆਂ ਪਿੰਡ ਦੇ ਵਿੱਚ ਅਸੀਂ ਨਹੀਂ ਪੈਣ ਦੇਣਾ। ਹਾਲਾਂਕਿ ਜੇ ਇਹ ਢੇਰੀਆਂ ਪਿੰਡ ਦਾ ਪਾਣੀ ਸ਼ੰਕਰ ਵੱਲ ਨੂੰ ਜਾਂਦਾ ਹੋਵੇ ਤੇ ਇਹ ਕੀ ਗੱਲ ਉਧਰ ਪੈ ਲੈਣ ਦੇਣਗੇ?
ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਆਹ ਜਿਹੜਾ ਪਾਣੀ ਆ, ਇਹ ਸ਼ੰਕਰ ਦਾ ਪਾਣੀ ਆ, ਜਿੱਦਾਂ ਗੰਦਾ ਪਾਣੀ ਜਿਹਨੂੰ ਕਹਿ ਸਕਦੇ, ਇੱਕ ਨਾਲਾ ਆਉਂਦਾ ਪਿਆ ਸ਼ੰਕਰ ਤੋਂ। ਜਦੋਂ ਆਪਾਂ ਢੇਰੀਆਂ ਨੂੰ, ਢੇਰੀ ਸ਼ੰਕਰ ਤੋਂ ਢੇਰੀ ਨੂੰ ਰੋਡ ਆ, ਗੰਦੇ ਨਾਲੇ ਦਾ ਪਾਣੀ ਆ ਰਿਹਾ, ਪਰ ਇਦੂ ਗਾਂਹ ਨਹੀਂ ਜਾਂਦਾ ਪਿਆ ਇਹ। ਤੇ ਜਦੋਂ ਫਿਰ ਇਹ ਪਿੱਛੋਂ ਪਾਣੀ ਜ਼ਿਆਦਾ ਆਉਂਦਾ, ਪਿੰਡ ਦਾ ਸਾਰਾ ਪਾਣੀ ਸੜਕ ਤੇ ਆ ਜਾਂਦਾ। ਸੜਕ 'ਚ ਆਉਣ ਕਰਕੇ ਪਾਣੀ ਸਾਰੇ ਪਿੱਛੇ ਨੂੰ ਜਾਈ ਜਾਂਦਾ ਉੱਧਰ ਨੂੰ, ਸਕੂਲ ਵੱਲ ਨੂੰ, ਤੇ ਜਿਹਦੇ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਲੋਕਾਂ ਨੂੰ ਵੀ। ਪਰ ਇੱਧਰ ਤੁਸੀਂ ਦੇਖ ਸਕਦੇ ਆ ਰਾਹ ਦੇ ਵਿੱਚ, ਤੇ ਆਪਾਂ ਹੁਣ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਕੋਈ ਸਾਥੀਆਂ ਦੇ ਵੱਲੋਂ ਰੋਕਿਆ ਜਾ ਰਿਹਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਆ, ਤੁਸੀਂ ਦੇਖ ਸਕਦੇ ਹੋ ਜੀ, ਰੋਕਿਆ ਜਾ ਰਿਹਾ ਜੀ। ਭਾਜੀ ਇੱਕ ਮਿੰਟ। ਤੇ ਕੁਝ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਸ ਸਮੇਂ ਹੰਗਾਮਾ ਹੋ ਰਿਹਾ ਕਿ ਜਿਨ੍ਹਾਂ ਦੇ ਵੱਲੋਂ ਬੰਨ੍ਹ ਲਾਇਆ ਗਿਆ, ਉਹ ਕਹਿੰਦੇ ਜੀ ਬੰਨ੍ਹ ਨਾ ਤੋੜੋ ਜੀ। ਤੁਸੀਂ ਪਹਿਲਾਂ ਤਾਂ ਪਹਿਲੀ ਗੱਲ ਤੇ ਬੰਨ੍ਹ ਕਿਸ ਦੀ ਆਗਿਆ ਦੇ ਨਾਲ ਲਾਇਆ ਗਿਆ ਜੀ?
ਇਹ ਜਿਹੜਾ ਪਾਣੀ ਆ, ਪਹਿਲਾਂ ਮੇਰਾ ਜਵਾਬ ਦੇ ਦਿਓ, ਇਹ ਕਿਸ ਦੀ ਆਗਿਆ ਨਾਲ ਪਾਣੀ ਸੜਕ 'ਚ ਪਾਇਆ ਗਿਆ?
ਜੀ ਜੀ ਸਰ, ਇਹ ਮਸਲਾ ਤੁਸੀਂ ਪਿੰਡ ਦੀ ਪੰਚਾਇਤ ਨਾਲ ਕਰ ਸਕਦੇ ਆ।
ਜੀ, ਇਹ ਪਿੰਡ ਦੀ ਪੰਚਾਇਤ ਕੋਲ ਇੱਥੇ ਅਸੀਂ ਸ਼ੰਕਰ ਬਹੁਤ ਗਏ, ਸਰਪੰਚ ਪੰਚ ਇਕੱਠੇ ਕੀਤੇ, MLA ਬੀਬੀ ਵੀ ਦੋ ਤਿੰਨ ਵਾਰੀ ਆਈ, BDO ਸਾਹਿਬ ਵੀ ਆਏ ਆ। ਉਹ ਕਹਿੰਦੇ ਜੀ 8-9 ਛੱਪੜ ਆ, ਅਸੀਂ ਖਾਲੀ ਕਰਾ ਕੇ ਪਾਵਾਂਗੇ, ਜਾਂ ਸਰਪੁਰੇ ਵਾਲੀ ਇੱਕ ਸੜਕ ਦੇ ਛੱਪੜੇ ਆ, ਉੱਥੇ ਪਾਈਪ ਵੀ ਸੁੱਟੇ ਆ, ਪਾਈਪਲਾਈਨ ਪਾਵਾਂਗੇ, ਪਰ ਉਹ ਕੁਛ ਨਹੀਂ ਮਸਲਾ ਹੱਲ ਹੋਇਆ। ਪਾਣੀ ਦੂਜੇ ਪਿੰਡ ਨੂੰ ਛੱਡਦੇ ਆ, ਕਿਉਂ ਛੱਡਦੇ ਆ ਢੇਰੀਆਂ ਨੂੰ, ਸਿਆਣੀ ਵਾਲ ਨੂੰ? ਇਹ
ਸਰ, ਇਹ ਤਾਂ ਪਿੰਡ ਦੀ ਪੰਚਾਇਤ ਨਾਲ ਤੁਸੀਂ ਗੱਲ ਕਰ ਸਕਦੇ ਹੋ, ਕਿਉਂਕਿ ਪੰਚਾਇਤ ਮੈਂਬਰ ਤਾਂ ਹੈ ਨਹੀਂ ਕੋਈ ਵੀ ਇਹਨਾਂ ਵਿੱਚੋਂ।
ਪੰਚਾਇਤ ਨਾਲ ਕੀਤੀ ਅਸੀਂ ਬਹੁਤ ਵਾਰੀ, ਅਸੀਂ ਬਹੁਤ ਵਾਰੀ ਪੰਚਾਇਤ ਨਾਲ,
ਪਰ ਸਰ ਠੀਕ ਆ, ਤੁਸੀਂ ਆਪਣਾ ਹੱਲ ਕਰ ਲਿਆ, ਪਰ ਹੁਣ ਉਹਨਾਂ ਦਾ ਵੀ ਤਾਂ ਨੁਕਸਾਨ ਹੋ ਰਿਹਾ, ਉਹਨਾਂ ਦੇ ਖੇਤ ਸਾਰੇ ਭਰ ਗਏ ਨਾ।
ਤੇ ਉਹ ਨੁਕਸਾਨ ਉਹਦਾ ਜੀ, ਉਹ ਪਾਣੀ
ਤੁਸੀਂ ਸਰ ਇਹਦਾ ਹੱਲ ਤੁਸੀਂ ਇਕੱਠੇ ਹੋ ਕੇ, ਦੇਖੋ ਗੱਲ ਸੁਣੋ ਸਰ, ਗੱਲ ਸੁਣੋ, ਤੁਸੀਂ ਇਕੱਠੇ ਹੋ ਕੇ ਇਹਦਾ ਹੱਲ ਉਹਨਾਂ ਨਾਲ ਰਲੋ, ਤੁਸੀਂ ਪ੍ਰਸ਼ਾਸਨ ਨਾਲ ਧਰਨਾ ਲਗਾਓ ਇੱਥੇ, ਪਰ ਆਹ ਹੱਲ ਥੋੜ੍ਹੀ ਹੈਗਾ ਤੁਸੀਂ ਰੋਡ ਦੇ ਵਿੱਚ ਹੀ ਰੋਕ ਕੇ, ਇਹ ਤਾਂ ਸਰ ਨਜਾਇਜ਼ ਹੀ ਹੈ ਨਾ ਦੇਖਿਆ ਜਾਵੇ ਤਾਂ।
ਸਾਨੂੰ 2 ਸਾਲ ਹੋ ਗਏ ਜੀ, 2 ਸਾਲ। ਇਹ ਨਜਾਇਜ਼ ਕੁੱਖ ਨੀਗਾ ਜੀ, ਇਹਦੇ ਉੱਤੋਂ ਦੀ ਗੱਡੀਆਂ ਲੰਘਦੀਆਂ ਨਹੀਂ, ਗੱਡੀਆਂ ਲੰਘਦੀਆਂ ਇਹਦੇ ਉੱਤੋਂ ਦੀ, ਇਹ ਰੈਂਪ ਬਣਿਆ, ਬੰਨ ਨਹੀਂਗਾ।
ਨਹੀਂ, ਸੜਕ ਉੱਤੇ ਥੋੜ੍ਹੀ ਸਰ ਤੁਸੀਂ ਇੱਦਾਂ ਲਾ ਸਕਦੇ ਆ ਨਾ ਸਰ। ਸਰ, ਅਸੀਂ ਵੀ ਦੇਖਿਆ ਪਿਛਲੀ ਵਾਰ ਇੱਥੇ ਬੱਚੇ, ਯਾਨੀ ਕਿ ਪਾਣੀ ਗਾਰ ਇੰਨੀ ਆਹ ਸਾਰੀ ਗਾਰ ਬਣਦੀ ਸਰ, ਜਦੋਂ ਬਾਰਿਸ਼ ਜਾਂਦੀ ਪੂਰੀ ਗਾਰ ਬਣ ਜਾਂਦੀ ਹੈ, ਲੰਘ ਨਹੀਂ ਹੁੰਦਾ ਇੱਥੇ ਬੱਚਿਆਂ ਦੇ ਕੋਲੋਂ।
ਅੱਛਾ, ਤੁਸੀਂ ਮੈਨੂੰ ਜਵਾਬ ਦਿਓ ਜੀ, ਇਹ ਬੱਚੇ ਆਉਣੇ ਕਿੱਧਰੋਂ?
ਸਰ, ਬੱਚੇ ਜਿੱਧਰੋਂ ਵੀ ਆਉਂਦੇ, ਸਕੂਲ ਵਾਲੇ ਇੱਧਰੋਂ ਆਉਂਦੇ ਜਾਂਦੇ ਆ।
ਜਿਹੜੇ ਇੱਥੇ ਬੱਚੇ ਆਏ ਕਿੱਧਰੋਂ ਆਉਣੇ? ਤੁਸੀਂ ਨਾ ਬੋਲੋ ਜੀ, ਜਾਂਚ ਮਾਈਕ ਤੇ ਗੱਲ ਕਰੋ ਆ ਕੇ, ਮਾਈਕ ਤੇ ਗੱਲ ਕਰੋ।
ਜੀ ਜੀ
You have a right to speak, then I have.
ਹਾਂ, ਬਸ ਫਿਰ ਮਾਈਕ ਤੇ ਗੱਲ ਕਰੋ।
ਸਰ।
Sir, ਮੇਰੀ ਗੱਲ ਸੁਣੋ, ਇਹਨਾਂ ਨੇ ਕਹਿ ਤਾ, ਆਪਣਾ ਪੱਖ ਰੱਖਤਾ, ਸਾਡੀ ਫਸਲ ਦਾ ਨੁਕਸਾਨ ਹੁੰਦਾ, ਠੀਕ ਹੈ ਜੀ, ਮੰਨ ਲਿਆ ਇਹਨਾਂ ਦੀ ਫਸਲ ਦਾ ਨੁਕਸਾਨ ਹੁੰਦਾ। ਚਲੋ ਇਹ ਕਹਿੰਦੇ ਸਕੂਲ ਦਾ ਵੀ ਸਾਡੀ ਕੋਈ ਗਰੰਟੀ ਨਹੀਂ। ਕਿਆ ਇਹ ਅਸੀਂ ਨਹੀਂ ਬੰਨ ਤੋੜਦੇ? ਸਾਨੂੰ ਇਹ ਇੰਨੇ ਮੈਂਬਰਾਂ ਦੇ ਵਿੱਚ ਲਿਖ ਕੇ ਦੇ ਦੇਵੇ ਵੀ ਕੱਲ ਕੋਈ ਕੁਛ ਵੀ ਹੁੰਦਾ, ਬੱਚਾ ਮਰਦਾ ਜਾਂ ਉਹਨਾਂ ਦੇ ਪੇਰੈਂਟਸ ਮਰਦੇ ਆ ਜਾਂ ਕਿਸੇ ਜੱਟ ਦਾ ਨੁਕਸਾਨ ਹੈ, ਮੈਂ ਜ਼ਿੰਮੇਵਾਰ ਆ।
ਸਰ, ਤੁਸੀਂ ਲਿਖ ਕੇ ਦੇਣ ਨੂੰ ਤਿਆਰ ਆ ਜੀ ਫਿਰ ਹੁਣ?
ਨਹੀਂ, ਇਹ ਹੈ। ਅੱਛਾ, ਸੁਣੋ ਗੱਲ ਮੇਰੀ, ਜੇ ਤਾਂ ਮੈਂ ਰੋਡ ਬੰਦ ਕੀਤਾ ਆ ਫਿਰ ਤਾਂ ਮੈਂ ਲਿਖ ਕੇ ਦੇਵਾਂ।
ਜੀ ਜੀ।
ਇੱਥੇ ਅਸੀਂ ਸਿਰਫ ਇੱਕ ਰੈਂਪ ਬਣਾਇਆ, ਘੱਟੋ ਘੱਟ 15 ਕਰਮਾ ਚੌੜਾ ਤੇ 4 ਫੁੱਟ ਉੱਚਾ। ਉਹਦੇ ਉੱਤੋਂ ਦੀ ਇਦਾਂ ਦਾ ਰੈਂਪ ਬਹੁਤ ਹੈ ਜੀ, ਗੱਡੀਆਂ ਆ ਲੰਘਦੀਆਂ, 3 ਮਹੀਨੇ ਹੋਏ ਲਾਏ ਨੂੰ, ਗੱਡੀਆਂ ਆ ਰਹੀਆਂ ਜਾ ਰਹੀਆਂ, ਅਸੀਂ ਝੋਨਾ ਵੀ ਲੈ ਕੇ ਜਾ ਰਹੇ ਹਾਂ, ਇਹਦਾ ਕਿਸੇ ਨੂੰ ਕੋਈ ਤਕਲੀਫ ਨਹੀਂ। ਜੇ ਬੱਚਾ ਡੁੱਬੂਗਾ ਪਾਣੀ 'ਚ ਤੇ ਪਾਣੀ ਸ਼ੰਕਰ ਦਿਆਂ ਦਾ, ਉਹ ਜ਼ਿੰਮੇਵਾਰ ਹੋਣਗੇ, ਮੈਂ ਕਾਹਦਾ ਜ਼ਿੰਮੇਵਾਰ ਹੋਊ? ਹਾਂ, ਜੇ ਮੇਰੇ ਰੈਂਪ ਤੇ ਕੋਈ ਡਿੱਗੂਗਾ ਮੈਂ ਲਿਖਾ ਲਓ।
ਅੱਛਾ ਸਰ, ਮੇਰੀ ਗੱਲ ਸੁਣੋ, ਪਿਛਲੀ ਵਾਰ ਵੀ ਇਹਨਾਂ ਨੇ ਰੈਂਪ ਲਾਇਆ ਇਸੇ ਤਰ੍ਹਾਂ, ਉਸ ਟਾਈਮ ਵੀ ਅਸੀਂ ਇਹਨਾਂ ਨੂੰ ਸਕੂਲੇ ਸੱਦਿਆ, ਇਹਨਾਂ ਨੇ ਬੈਠ ਕੇ ਕੀ ਕਿਹਾ ਸਾਨੂੰ?
ਜਿਹੜਾ।
ਸਾਡਾ ਬੱਚੇ ਵੀ ਦਿਖਾ ਲਏ, ਬੱਚੇ ਦੀ ਐਲਬੋ ਸਾਰੀ ਫ੍ਰੈਕਚਰ ਹੋ ਗਈ ਡਿੱਗਣ ਨਾਲ ਇੱਥੇ ਪਾਣੀ ਦੇ ਵਿੱਚ।
ਈਵਨ ਬੱਚੇ ਵੀ ਦਿਖਾਏ ਸੱਟਾਂ ਵਾਲੇ ਇਹਨਾਂ ਨੂੰ ਦਿਖਾਏ ਆ।
ਇਹਨਾਂ ਨੂੰ ਬਕਾਇਦਾ ਸਕੂਲੇ ਸੱਦ ਕੇ ਦੱਸਿਆ ਗਿਆ ਵੀ ਅੰਕਲ ਆਹ ਚੀਜ਼ ਦਾ ਨੁਕਸਾਨ ਹੋ ਰਿਹਾ ਹੈ। ਵੀ ਅੱਛਾ ਜੀ, ਕੀ ਕਹਿੰਦੇ? ਤੁਸੀਂ ਵੈਨ ਉੱਪਰ ਦੀ ਘੁਮਾ ਲਓ, ਅਸੀਂ ਤੁਹਾਨੂੰ ਖਰਚਾ ਪੇ ਕਰਾਂਗੇ, ਸਦੋਂ ਸਾਡੇ ਆਲੂ ਚੁੱਕੇ ਗਏ, ਅਸੀਂ ਤੁਹਾਨੂੰ ਆਹ ਬੰਨ ਵੀ ਕਲੀਅਰ ਕਰ ਦਵਾਂ। ਆਲੂ ਚੁੱਕੇ ਗਏ, ਬੰਨ ਕਲੀਅਰ ਨਹੀਂ ਹੋਇਆ, ਬੱਚੇ ਦੀ ਐਲਬੋ ਟੁੱਟ ਗਈ, ਕੰਮ ਕਰਨ ਵਾਲੀਆਂ ਦੇ ਗੋਡੇ ਟੁੱਟ ਗਏ। ਇਹਨਾਂ ਦਾ ਕੀ ਰਿਸਪੌਂਸ ਸੀਗਾ? ਦੂਜੀ ਵਾਰੀ ਫੇਰ ਲਾਤਾ।
ਸਤਿ ਸ਼੍ਰੀ ਅਕਾਲ ਜੀ, ਮੈਂ Gurpreet Kaur, Principal Surendra International Public Senior Secondary School ਤੋਂ ਹਾਂ। ਅੱਜ ਮੈਂ ਇੱਥੇ ਲਾਈਵ ਹੋਣ ਦਾ ਮੇਰਾ ਮੇਨ ਕਾਰਨ ਇਹ ਹੈ ਕਿ ਜਿਹੜਾ ਸਾਡੇ ਸਕੂਲ ਨੂੰ ਰਸਤਾ ਜਾਂਦਾ ਹੈ, ਉੱਥੇ ਬਰਸਾਤੀ ਨਾਲਾ ਹੈ ਜੀ। ਹਾਂਜੀ, ਸ਼ੰਕਰ ਤੋਂ ਢੇਰੀਆਂ ਰੋਡ 'ਤੇ ਜਿਹੜਾ ਸਕੂਲ ਆ, ਉਹਦੇ ਨਾਲ ਲੱਗਦਾ ਇੱਕ ਨਾਲਾ ਹੈ ਜਿਹੜਾ ਕਿ ਬਰਸਾਤੀ ਹੈ। ਇੱਥੇ ਪ੍ਰੋਬਲਮ ਕੀ ਹੋਈ ਕਿ ਸ਼ੰਕਰ ਦੇ ਪਿੰਡ ਨੇ ਜਿੰਨੇ ਵੀ ਛੱਪੜ ਆ, ਜਿੱਥੋਂ ਤੱਕ ਮੇਰੀ ਨੌਲੇਜ ਹੈ, 7 ਛੱਪੜ ਪੈਂਦੇ ਆ ਉਸ ਪਿੰਡ ਨੂੰ, ਅਤੇ ਉਹਨਾਂ ਨੇ ਸਾਰੇ ਬੰਦ ਕਰ ਲਏ ਆ। ਉਹ ਬੰਦ ਹੋਣ ਦੇ ਕਾਰਨ ਜਿਹੜਾ ਪਾਣੀ ਆ ਅੱਗੇ ਤੋਂ ਅੱਗੇ ਇੱਧਰ ਨੂੰ ਆ ਰਿਹਾ ਆ, ਜਿਹਦੇ ਕਾਰਨ ਕੀ ਹੈ ਸਾਡੇ ਸਕੂਲ ਨੂੰ ਕਾਫੀ ਪ੍ਰੋਬਲਮ ਆ ਰਹੀ ਆ। ਜਿਹੜੀ ਇਹ ਪ੍ਰੋਬਲਮ ਸੀ, ਉਹਦੇ ਤੋਂ ਬਾਵਜੂਦ ਇੱਕ ਆਗੂ ਆ, ਕਿਸਾਨ ਆਗੂ ਦਾ ਨਾਮ ਸਤਵੰਤ ਸਿੰਘ ਸੱਤੂ ਆ, I think ਉਹ ਐਕਸ ਸਰਪੰਚ ਰਹਿ ਚੁੱਕੇ ਨੇ। ਉਹਨਾਂ ਨੇ ਕੀ ਕੀਤਾ ਹੈ, ਪ੍ਰਾਈਵੇਟਲੀ ਸੜਕ ਦੇ ਸੈਂਟਰ ਦੇ ਵਿੱਚ ਬੰਨ੍ਹ ਲਾ ਦਿੱਤਾ ਆ। ਉਹ ਬੰਨ੍ਹ ਲਾਉਣ ਦੇ ਨਾਲ ਕੀ ਹੋਇਆ ਹੈ ਕਿ ਜਿਹੜਾ ਪਾਣੀ ਅੱਗੇ ਨੂੰ ਜਾਣਾ ਸੀ ਉਹ ਪਿਛਾਂਹ ਨੂੰ ਆ ਰਿਹਾ ਔਰ ਸਕੂਲ ਦੀ ਮੇਨ ਸੜਕ ਨੂੰ ਉਹਨੇ ਕਵਰ ਕਰ ਲਿਆ। ਉਹਦਾ ਕਾਰਨ ਕੀ ਹੋਇਆ ਆ, ਐਕਸੀਡੈਂਟਸ ਹੋ ਰਹੇ ਨੇ, ਪੀਅਨਸ ਕੰਮ ਨਹੀਂ ਕਰ ਰਹੇ, ਐਡਮਿਸ਼ਨਸ 'ਤੇ ਫਰਕ ਪੈ ਰਿਹਾ ਆ ਔਰ ਮੇਜਰ ਜਿਹੜੇ ਐਕਸੀਡੈਂਟ ਅਸੀਂ ਆਪਣੀ ਅੱਖਾਂ ਦੇ ਸਾਹਮਣੇ ਹੁੰਦੇ ਦੇਖੇ ਆ। ਪਲੱਸ ਜਿਹੜੀ ਵੈਨ ਸਾਨੂੰ ਡਾਇਰੈਕਟ ਆ ਰਹੀ ਸੀ, ਜਿਸ ਦਾ ਰਸਤਾ ਢੇਰੀਆਂ ਤੋਂ ਹੁੰਦੇ ਹੋਏ ਸਕੂਲ ਨੂੰ ਸੀ, ਉਸ ਨੂੰ ਵੀ ਉੱਪਰ ਦੀ ਘੁੰਮ ਕੇ ਆਉਣਾ ਪੈ ਰਿਹਾ ਆ। ਅੱਜ ਇਸ ਮੁੱਦੇ 'ਤੇ ਮੈਂ ਉਹਨਾਂ ਨਾਲ ਗੱਲ ਕਰਨ ਗਈ ਸੀ ਆਪਣੇ ਸਟਾਫ ਨੂੰ ਲੈ ਕੇ, ਆਪਣੇ ਚੇਅਰਮੈਨ ਸਰ ਨੂੰ।
ਉਸ ਬੰਦੇ ਨੇ ਸਾਡੀ ਗੱਲ ਨੂੰ ਅਣਗੌਲਿਆ ਕਰ ਦਿੱਤਾ। ਉਸ ਦਾ ਕਹਿਣਾ ਸੀਗਾ ਵੀ ਮੈਂ ਇਹ ਪਾਣੀ ਢੇਰੀਆਂ ਪਿੰਡ ਦੇ ਵਿੱਚ ਜਾਣ ਨਹੀਂ ਦੇਣਾ, ਜਦ ਕਿ ਉਹਦਾ ਕੋਈ ਰਾਈਟ ਨਹੀਂ ਬਣਦਾ। ਸੜਕ, ਜਿੱਥੋਂ ਤੱਕ ਮੈਂ ਸੁਣਿਆ ਵੀ ਸੜਕ ਦੇ ਵਿਚਕਾਰ ਤੁਸੀਂ ਇੱਟ ਵੀ ਰੱਖ ਦਿਓ ਨਾ, ਉਸ ਚੀਜ਼ ਦਾ ਵੀ ਕੇਸ ਹੈ ਵੀ ਤੁਸੀਂ ਇਹ ਬਿਨਾਂ ਪਰਮਿਸ਼ਨ ਤੋਂ ਰੱਖੀ ਕਿੱਦਾਂ ਆ। ਅਸੀਂ ਉਸ ਬੰਦੇ ਨੂੰ ਇਹ ਕਿਹਾ ਵੀ ਚੱਲ ਤੂੰ ਇਹ ਮਿੱਟੀ ਚੁੱਕ ਕੇ ਸਾਈਡਾਂ 'ਤੇ ਤੇਰੇ ਲਵਾ ਦਿੰਦੇ, ਖਰਚਾ ਵੀ ਸਾਡਾ ਹੋਊਗਾ। ਬੰਦਾ ਉਸ ਚੀਜ਼ ਲਈ ਵੀ ਨਹੀਂ ਐਗਰੀ ਕੀਤਾ। ਅਸੀਂ ਕਿਹਾ ਇਹ ਮਿੱਟੀ ਚੁੱਕ ਕੇ ਜਾਂ ਤੂੰ ਆਪਣੇ ਆਪ ਪਰਾਂ ਕਰ ਦੇ ਜਾਂ ਤੂੰ ਚਾਹੁੰਦਾ ਅਸੀਂ ਖਰਚਾ ਕਰਕੇ ਪਰਾਂ ਕਰ ਦਈਏ। ਬਟ ਉਹ ਕੀ ਕਹਿ ਰਿਹਾ ਆ ਕਿ ਮੈਂ ਜੋ ਕਹਿ ਦਿੱਤਾ ਉਹੀ ਕਰਨਾ ਹੈ। ਉਹ ਈਵਨ ਸਾਨੂੰ ਧਮਕੀ ਦਿੱਤੀ, ਤੁਸੀਂ ਕਰਕੇ ਦਿਖਾ ਲਓ, ਫਿਰ ਮੈਂ ਤੁਹਾਨੂੰ ਦੱਸਦਾ ਵੀ ਮੈਂ ਕੀ ਕਰ ਸਕਦਾ ਹਾਂ। ਐਨੀ ਹਾਓ ਅਸੀਂ ਉੱਥੋਂ ਨਿਕਲ ਆਏ ਹਾਂ। ਇਸ ਪਿੱਛੇ ਮੈਂ ਤਾਂ ਪ੍ਰਸ਼ਾਸਨ ਨੂੰ ਰਿਕੁਐਸਟ ਕਰ ਸਕਦੀ ਹਾਂ ਵੀ ਪਲੀਜ਼ ਇਸ ਚੀਜ਼ 'ਤੇ ਗੌਰ ਕੀਤਾ ਜਾਵੇ। 1.5-2 ਸਾਲ ਹੋ ਚੁੱਕੇ ਆ ਇਸ ਚੀਜ਼ ਨੂੰ ਸਾਨੂੰ ਸਫਰ ਕਰਦਿਆਂ ਨੂੰ। ਸੋ ਇਹ ਚੀਜ਼ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਇਮੀਡੀਏਟਲੀ ਐਕਸ਼ਨ ਕਰਨ, ਕਿਉਂਕਿ ਜਿਸ ਹਿਸਾਬ ਨਾਲ ਉਹ ਬੰਦਾ ਗੁੰਡਾਗਰਦੀ 'ਤੇ ਉਤਰਿਆ, ਉਸ ਅਕੋਰਡਿੰਗ ਅਸੀਂ ਨਹੀਂ ਚੱਲ ਸਕਦੇ। ਅਸੀਂ ਲੋਅ ਨੂੰ ਫੋਲੋ ਕਰਨ ਵਾਲੇ ਬੰਦੇ ਹਾਂ। ਜੇ ਅਸੀਂ ਵੀ ਉਹੀ ਚੀਜ਼ਾਂ ਕਰਨੀਆਂ ਹੁੰਦੀਆਂ ਤਾਂ ਜਿਵੇਂ ਉਹਨੇ ਬੰਨ ਲਾਇਆ, ਅਸੀਂ ਸ਼ੰਕਰ ਲਾ ਸਕਦੇ ਵੀ ਪ੍ਰੋਬਲਮ ਤਾਂ ਸ਼ੰਕਰ ਹੀ ਕ੍ਰੀਏਟ ਕਰ ਰਿਹਾ ਆ। ਬਟ ਇੱਥੇ ਇਹ ਆ ਵੀ ਜੋ ਧੱਕਾ ਕਰਦਾ ਆ ਉਸ ਬੰਦੇ ਦੀ ਪਹਿਲ ਆ, ਜੋ ਲੋਅ ਦੇ ਅਕੋਰਡਿੰਗ ਚੱਲਦਾ ਉਹਦੀ ਕੋਈ ਸੁਣਵਾਈ ਨਹੀਂ ਹੈਗੀ। ਸੋ ਮੈਂ ਫਿਰ ਅਗੇਨ ਰਿਕੁਐਸਟ ਕਰਨਾ ਚਾਹੁੰਦੀ MLA Bibi Inderjit Kaur ji ਨੂੰ ਅਤੇ ਉਹਨਾਂ ਦੇ ਨਾਲ ਜਿੰਨੇ ਵੀ ਅਫੀਸ਼ੀਅਲ ਵਰਕਰਸ ਨੇ ਵੀ ਪਲੀਜ਼ ਇਸ ਗੱਲ 'ਤੇ ਇਮੀਡੀਏਟਲੀ ਐਕਸ਼ਨ ਲਿਆ ਜਾਵੇ। ਜੇ ਗੱਲ ਕਰਾਂ ਪ੍ਰਸ਼ਾਸਨ ਦੇ ਕੰਮ ਦੀ, ਤਾਂ ਇੱਥੇ ਜੇ ਅੱਜ ਪ੍ਰਸ਼ਾਸਨ ਕੰਮ ਕਰਦਾ ਹੁੰਦਾ ਤਾਂ ਸਾਨੂੰ ਦੋ ਧਿਰਾਂ ਨੂੰ ਆਹਮਣੇ ਸਾਹਮਣੇ ਖੜ੍ਹਨਾ ਨਹੀਂ ਸੀ ਪੈਣਾ। ਜੇ ਪ੍ਰਸ਼ਾਸਨ ਐਫਰਟ ਲੈਂਦਾ ਤਾਂ ਇੱਥੇ ਤੱਕ ਗੱਲ ਹੀ ਨਹੀਂ ਸੀ ਪਹੁੰਚਣੀ। ਮੈਂ ਤਾਂ ਇਹ ਸੋਚਦੀ ਹਾਂ ਵੀ ਪ੍ਰਸ਼ਾਸਨ ਕਿਤੇ ਨਾ ਕਿਤੇ ਸਾਡਾ ਖੜ੍ਹ ਕੇ ਤਮਾਸ਼ਾ ਦੇਖ ਰਿਹਾ ਆ। ਅਸੀਂ ਕਿੰਨੀ ਵਾਰੀ MLA ਸਾਹਿਬ ਤੋਂ ਗਏ, ਉਹਨਾਂ ਦੇ ਅਫੀਸ਼ੀਅਲ ਵਰਕਰ ਤੋਂ ਗਏ ਹਾਂ, ਬਟ ਸਾਨੂੰ ਕੋਈ ਸੋਲਿਊਸ਼ਨ ਨਹੀਂ ਮਿਲਿਆ। ਈਵਨ MLA ਸਾਹਿਬ ਇੱਥੇ ਆ ਕੇ ਜਾਇਜ਼ਾ ਵੀ ਕਰਕੇ ਗਏ ਸੜਕ 'ਤੇ। ਅੱਜ ਤੋਂ ਇਹ ਗੱਲ ਨੂੰ 9-10 ਮਹੀਨੇ ਅਪਰੋਕਸੀਮੇਟਲੀ ਹੋ ਚੁੱਕੇ ਨੇ, ਬਟ ਉਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ। ਅਗਰ ਜਾਂਦੇ ਆ, ਅਸੀਂ ਸੋਚ ਰਹੇ ਹਾਂ, ਅਸੀਂ ਕਰ ਰਹੇ ਹਾਂ, ਸਿਰਫ ਸਾਡਾ ਤਾਂ ਅਸੀਂ ਫਿਰ ਬੰਦਾ ਹਰਾਸ ਇੰਨਾ ਕੁ ਹੋ ਜਾਂਦਾ, ਉਹ ਇਹੀ ਸੋਚਦਾ ਵੀ ਇਹ ਕਿਤੇ ਨਾ ਕਿਤੇ ਸਾਡਾ ਤਮਾਸ਼ਾ ਹੀ ਬਣ ਰਿਹਾ। ਕੱਲ੍ਹ ਜੇ ਕੋਈ ਵੱਡੀ ਗੱਲ ਹੋ ਜਾਂਦੀ ਆ ਤਾਂ ਪ੍ਰਸ਼ਾਸਨ ਹੀ ਇਸ ਗੱਲ ਦਾ ਜ਼ਿੰਮੇਵਾਰ ਹੋਊਗਾ, ਕਿਉਂਕਿ ਕਿੰਨੇ ਮੇਜਰ ਐਕਸੀਡੈਂਟ ਹੋ ਚੁੱਕੇ, ਜਿਹਦੇ ਮੈਂ ਲੈਟਰ ਲਿਖ ਕੇ SDM ਸਾਹਿਬ ਨੂੰ ਦੇ ਵੀ ਚੁੱਕੀ ਹਾਂ ਵੀ ਕਿੰਨੇ ਬੱਚੇ ਸਾਡੇ ਇਸ ਚੀਜ਼ ਨੂੰ ਸਫਰ ਕਰ ਰਹੇ ਆ, ਐਡਮਿਸ਼ਨਾਂ ਘਟੀਆਂ, ਪੀਅਨਸ ਹਟੇ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਕਿ ਹੁਣ ਮੈਂ ਜੇ ਗੱਲ ਕਰਾਂ ਦੂਸਰੀ ਧਿਰ ਨਾਲ ਅੱਜ ਗੱਲ ਕਰਦੇ, ਮੈਂ ਉਹਨਾਂ ਨੂੰ ਕਿਹਾ ਤੁਸੀਂ ਜਿਹੜਾ ਇੱਥੇ ਗੱਭੇ ਬੰਨ ਲਾਇਆ, ਸੈਂਟਰ ਦੇ ਵਿੱਚ ਬੰਨ ਲਾਇਆ, ਤੁਸੀਂ ਕਿਉਂ ਨਹੀਂ ਪ੍ਰਸ਼ਾਸਨ ਨਾਲ ਗੱਲ ਕੀਤੀ? ਉਹਨਾਂ ਨੇ ਮੈਨੂੰ ਇੱਕ ਲਾਈਨ ਕਹੀ, ਕਹਿੰਦੇ ਵੀ MLA ਸਾਹਿਬ ਵੀ ਦੋਗਲੇ ਚੱਲਦੇ ਨੇ। ਹੁਣ ਅਸੀਂ ਇਸ ਚੀਜ਼ ਨੂੰ ਨਾ ਤਾਂ ਨਕਾਰ ਸਕਦੇ, ਨਾ ਅਸੀਂ ਅਸੈਪਟ ਕਰ ਸਕਦੇ। ਇਹ ਤਾਂ ਹੁਣ ਪ੍ਰਸ਼ਾਸਨ ਹੀ ਜਾਣਦਾ। ਜੇ ਏਡੇ ਐਲੀਗੇਸ਼ਨ ਲੱਗ ਰਹੇ ਆ, it means there is a something, ਕੋਈ ਵੱਡਾ ਹੀ ਰੀਜ਼ਨ ਹੋਊਗਾ ਇਹਦੇ ਵਿੱਚ। ਸੋ ਮੈਂ ਅਪੀਲ ਕਰਦੀ ਹਾਂ, ਸਾਡਾ ਤਮਾਸ਼ਾ ਨਾ ਬਣਾਓ, ਸਾਡੇ ਸਕੂਲ ਦੇ ਬੱਚਿਆਂ ਬਾਰੇ ਸੋਚੋ, ਸਾਡੇ ਰਾਸਤੇ ਬਾਰੇ ਸੋਚੋ। ਸ਼ੰਕਰ ਦੇ ਪੰਚਾਇਤਾਂ ਨੂੰ ਕਿਹਾ ਜਾਵੇ ਕਿ ਆਪਣਾ ਕੋਈ ਨਾ ਕੋਈ ਨਿਪਟਾਰਾ ਕਰਕੇ, ਕੋਈ ਨਾ ਕੋਈ ਛੱਪੜ ਖੋਲ੍ਹ ਕੇ ਇਹ ਪਾਣੀ ਦਾ ਨਿਕਾਸ ਉੱਧਰ ਕੀਤਾ ਜਾਵੇ। ਤਾਂ ਇੱਥੇ ਮੈਂ ਇੱਕ ਚੀਜ਼ ਹੋਰ ਮੈਂਸ਼ਨ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਅਸੀਂ MLA ਸਾਹਿਬ ਕੋਲ ਗਏ, SDM ਸਾਹਿਬ ਕੋਲ ਗਏ, ਈਵਨ ਮੈਂ ਐਪਲੀਕੇਸ਼ਨਸ ਵੀ ਦਿੱਤੀਆਂ ਵੀ ਸਾਡੇ ਇਸ ਮਾਮਲੇ ਦੀ ਸੁਣਵਾਈ ਕਰੋ, ਬਟ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਸੋ ਮੈਂ ਰਿਕੁਐਸਟ ਕਰਦੀ ਹਾਂ ਸਾਡੇ MP ਸਾਹਿਬ ਸਰਦਾਰ Charnjit Singh Channi ਨੂੰ ਵੀ ਪਲੀਜ਼ ਅਗਰ ਤੁਸੀਂ ਮੇਰੀ ਇਹ ਵੀਡੀਓ ਦੇਖ ਰਹੇ ਹੋ, ਪਲੀਜ਼ ਸਾਡਾ ਕੋਈ ਸੋਲਿਊਸ਼ਨ ਕਰੋ, because ਆਈ ਨੋ, ਮੈਂ ਤੁਹਾਡੇ ਬਾਰੇ ਬਹੁਤ ਸੁਣਿਆ ਵੀ ਤੁਸੀਂ ਬਹੁਤ ਹੈਲਪ ਕਰਦੇ ਹੋ, ਹਰੇਕ ਲਈ ਖੜ੍ਹਦੇ ਹੋ, ਅਤੇ I want ਕਿ ਤੁਸੀਂ ਵੀ ਸਾਡੇ ਲਈ ਇੱਥੇ ਆ ਕੇ ਇੱਕ ਵਾਰੀ ਪਲੀਜ਼ ਇਸ ਜਗ੍ਹਾ ਦਾ ਜਿਹੜਾ ਆ ਜਾਇਜ਼ਾ ਕਰੋ, ਮੁਆਇਨਾ ਕਰੋ ਅਤੇ ਸਾਡੀ ਹੈਲਪ ਕਰੋ। ਧੰਨਵਾਦ ਜੀ।
ਹਾਂਜੀ ਸਾਥੀਓ, ਅੱਜ ਆਪਾਂ ਇਕੱਠੇ ਹੋਏ ਆ ਜੀ ਜਿਹੜਾ ਸ਼ੰਕਰ ਤੋਂ ਢੇਰੀ ਨੂੰ ਰੋਡ ਜਾਂਦਾ ਆ, ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਸ਼ੰਕਰ ਦਾ ਇੱਕ ਗੰਦੇ ਨਾਲੇ ਵਾਲਾ ਪਾਣੀ ਆ ਜੀ, ਜਿਹੜਾ ਅਕਸਰ ਹੀ ਸੜਕ ਭਰ ਜਾਂਦੀ ਹੈ। ਇੱਥੇ ਇੱਕ ਬੰਨ੍ਹ ਲਗਾਇਆ ਗਿਆ। ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਤੁਹਾਡਾ ਨਾਮ ਕੀ ਹੈ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਵੰਤ ਸਿੰਘ, ਪਿੰਡ ਕੋਟਲਾ ਜੰਗਾ, ਲੱਖੋਵਾਲ ਯੂਨੀਅਨ, ਜ਼ਿਲ੍ਹਾ ਮੀਤ ਪ੍ਰਧਾਨ, ਜਲੰਧਰ।
ਸਰ, ਸਕੂਲ ਦੇ ਮੈਨੇਜਮੈਂਟ ਵੱਲੋਂ ਤੁਹਾਡੇ ਉੱਤੇ ਜਿਹੜੇ ਦੋਸ਼ ਲਗਾਏ ਗਏ ਕਿ ਤੁਸੀਂ ਸੜਕ ਦੇ ਵਿੱਚ ਜਿਹੜਾ ਇੱਕ ਬੰਨ੍ਹ ਲਗਾਇਆ ਗਿਆ, ਜਿਹਦੇ ਕਰਕੇ ਜਿਹੜਾ ਪਾਣੀ ਆ ਸ਼ੰਕਰ ਦੇ ਗੰਦੇ ਨਾਲੇ ਦਾ ਉਹ ਸੜਕ ਵਿੱਚ ਆਉਂਦਾ ਔਰ ਪਿੱਛੇ ਸਕੂਲ ਵੱਲ ਨੂੰ ਜਾਂਦਾ। ਸਰ, ਕੀ ਕਹਿਣਾ ਚਾਹੋਗੇ ਇਸ ਮਾਮਲੇ 'ਚ?
ਨਹੀਂ, ਉਹ ਬੰਨ੍ਹ ਨੀਗਾ ਜੀ, ਉਹ ਇੱਕ ਰੈਂਪ ਟਾਈਪ ਅਸੀਂ ਬਣਾਇਆ ਆ। ਇੱਥੋਂ ਸ਼ੰਕਰ ਦੀ ਜ਼ਮੀਨ ਖਤਮ ਹੋ ਜਾਂਦੀ, ਅੱਗੇ ਢੇਰੀਆਂ ਤੇ ਸਿਆਣੀ ਵਾਲੇ ਪਿੰਡ ਦੀ ਜ਼ਮੀਨ ਸ਼ੁਰੂ ਹੋ ਜਾਂਦੀ ਆ। ਇਹ ਸੜਕ ਮੰਡੀ ਬੋਰਡ ਦੀ ਆ, ਸ਼ੰਕਰੋਂ ਢੇਰੀਆਂ ਆਉਂਦੀ ਆ। ਇਹ ਸੜਕ ਦੇ ਵਿੱਚ ਵਿੱਚ ਪਾਣੀ ਆ ਕੇ ਤੇ ਗਾਹਾਂ ਢੇਰੀਆਂ ਪਹੁੰਚ ਜਾਂਦਾ ਹੈ। ਅਸੀਂ ਜਿੱਥੇ ਸਾਡੀ ਹੱਦ ਆ ਸਿਆਣੀ ਵਾਲ ਤੇ ਢੇਰੀਆਂ ਦੀ ਤੇ ਸ਼ੰਕਰ ਦੀ ਹੱਦ ਖਤਮ ਹੋ ਜਾਂਦੀ, ਉੱਥੇ ਇੱਕ ਰੈਂਪ ਬਣਾਤਾ ਸੀ ਸੜਕ 'ਚ, ਉਹਦੇ 3-4 ਮਹੀਨੇ ਤੋਂ ਪਹਿਲਾਂ। ਉਹਦੇ ਉੱਪਰ ਦੀ ਗੱਡੀਆਂ, ਮੋਟਰਸਾਈਕਲ, ਸਾਈਕਲ ਸਾਰਾ ਕੁਛ ਲੰਘਦਾ ਆ। 15 ਫੁੱਟ ਘੱਟੋ ਘੱਟ ਚੌੜਾ ਸੀ ਤੇ 3 ਫੁੱਟ ਉੱਚਾ ਸੀ ਕਿ ਪਾਣੀ ਅੱਗੇ ਨਾ ਆਵੇ, ਸਿਰਫ ਪਾਣੀ ਰੋਕਿਆ ਸੀਗਾ। ਔਰ ਅੱਜ ਕੀ ਹੋਇਆ ਕਿ ਇਹ ਸ਼ੰਕਰ ਪਿੰਡ ਦੇ ਕੁਛ ਆ ਕੇ ਪਤਵੰਤੇ ਸੱਜਣ JCB ਲਿਆ ਕੇ ਤੇ ਉਹਨੂੰ ਰੈਂਪ ਨੂੰ ਪੱਟ ਰਿਹਾ ਸੀ ਕਿ ਪਾਣੀ ਅਸੀਂ ਗਾਂਹ ਤੋੜਨਾ ਹੈ, ਤੇ ਅਸੀਂ ਉਹਨੂੰ ਰੋਕਦੇ ਹਾਂ ਕਿ ਸ਼ੰਕਰ ਦਾ ਪਾਣੀ ਢੇਰੀਆਂ ਪਿੰਡ ਦੇ ਵਿੱਚ ਅਸੀਂ ਨਹੀਂ ਪੈਣ ਦੇਣਾ। ਹਾਲਾਂਕਿ ਜੇ ਇਹ ਢੇਰੀਆਂ ਪਿੰਡ ਦਾ ਪਾਣੀ ਸ਼ੰਕਰ ਵੱਲ ਨੂੰ ਜਾਂਦਾ ਹੋਵੇ ਤੇ ਇਹ ਕੀ ਗੱਲ ਉੱਧਰ ਪੈ ਲੈਣ ਦੇਣਗੇ? ਇਸੇ ਤੋਂ ਅਸੀਂ ਇਹ ਬੰਨ੍ਹ ਰੈਂਪ ਜਿਹੜਾ ਆਪਦਾ ਹਟਾਉਣ ਤੋਂ ਰੋਕਦੇ ਆ ਇਹਨਾਂ ਨੂੰ, ਤੇ ਇਹ ਕਹਿੰਦੇ ਅਸੀਂ ਅੱਜ ਰੈਂਪ ਹਟਾ ਕੇ ਜਾਣਾ, ਪਾਣੀ ਢੇਰੀਆਂ ਵੱਲ ਨੂੰ ਤੋੜ ਕੇ ਜਾਣਾ। ਅਸੀਂ ਇਹ ਢੇਰੀਆਂ ਵੱਲ ਨੂੰ ਪਿੰਡ ਪਾਣੀ ਨਹੀਂ ਆਉਣ ਜਾਂਦਾ। 7 ਛੱਪੜ ਆ ਅਸੀਂ ਕਹਿੰਦੇ ਸੁਣਿਆ ਸ਼ੰਕਰ ਪਿੰਡ ਦੇ ਵਿੱਚ ਕਾਗਜ਼ਾਂ ਦੇ, ਤੇ ਸੱਤੇ ਛੱਪੜ ਪੂਰ ਕੇ ਕਿਸੇ 'ਚ ਪਾਰਕਾਂ ਬਣਾਈਆਂ, ਕਿਸੇ 'ਚ ਕੁਛ ਬਣਾਇਆ, ਤੇ ਪਾਣੀ ਸਾਰਾ ਇੱਕ ਬਰਸਾਤੀ ਨਾਲਾ ਆ ਜੀ 12 ਕਰਮਾਂ ਚੌੜਾ, ਉਹ ਬਰਸਾਤੀ ਨਾਲੇ ਦੇ ਵਿੱਚ ਪਾਣੀ ਛੱਡ ਦਿੱਤਾ ਸਾਰਾ। ਤੇ ਜਿਹੜਾ ਬਰਸਾਤੀ ਨਾਲਾ ਵੀ ਜਿੱਥੋਂ ਸਿਆਣੀ ਵਾਲ ਦੀ ਜ਼ਮੀਨ ਸ਼ੁਰੂ ਹੁੰਦੀ ਆ, ਉੱਥੇ ਆ ਕੇ ਬਰਸਾਤੀ ਨਾਲਾ ਕਾਗਜ਼ਾਂ ਦੇ ਵਿੱਚ ਰਿਕਾਰਡ ਦੇ ਵਿੱਚ ਹੈ ਨਹੀਂ ਗਾ, ਸਿਰਫ ਇਹ ਸ਼ੰਕਰ ਦੀ ਹੱਦ ਦੇ ਨਾਲ ਨਾਲ ਇੱਥੋਂ ਤੱਕ ਹੀ ਆਉਂਦਾ ਆ। ਤੇ ਉਦੋਂ ਅੱਗੇ ਪਾਣੀ ਬਰਸਾਤੀ ਨਾਲੇ ਤੋਂ ਓਵਰ ਹੋ ਕੇ ਤੇ ਪਿੰਡ ਢੇਰੀਆਂ ਦੇ ਵਿੱਚ ਸੜਕੇ ਸੜਕ ਜਿਹੜੀ ਮੰਡੀ ਬੋਰਡ ਦੀ ਸੜਕ ਪੱਕੀ ਬਣੀ, ਸੜਕੇ ਪੈ ਕੇ ਢੇਰੀਆਂ ਪਿੰਡ 'ਚ ਚੱਲ ਜਾਂਦਾ। ਔਰ ਦੋਨੋਂ ਪਾਸੇ ਸਾਡੀਆਂ ਫਸਲਾਂ, ਅਸੀਂ ਫਸਲ ਵੀ ਨਾਜ਼ੁਕ ਲਾਉਂਦੇ, ਆਲੂ ਲਾਉਂਦੇ ਆ, ਤੇ ਆਲੂ ਸਾਡੇ ਪਿਛਲੀ ਵਾਰੀ ਵੀ ਇੱਥੇ ਬਰਬਾਦ ਹੋ ਗਏ, ਪਾਣੀ ਟੁੱਟ ਟੁੱਟ ਕੇ ਪੈ ਗਏ। ਐਤਕੀ ਫਿਰ ਆਲੂ ਲਾਉਣ ਦੀ ਤਿਆਰੀ ਆ ਪੂਰੀ ਜੀ, 1 ਅਕਤੂਬਰ ਤੋਂ ਆਲੂਆਂ ਦੀ ਲਵਾਈ ਸ਼ੁਰੂ ਆ। ਅਸੀਂ 5-7 ਦਿਨ ਦੀ ਸਾਡੇ ਇਹ ਸੜਕ ਦੇ ਦੋ ਬੰਨੀ 6 ਖੇਤ ਦੀ ਇੱਕ ਲੰਬਾਈ ਮੇਰੇ ਪਲਾਟ ਦੀ ਤੇ 3 ਖੇਤ ਦੀ ਇੱਕ ਲੰਬਾਈ ਆ, ਉਹਦੇ ਦੋਨੋਂ ਪਾਸੇ ਅਸੀਂ ਆਲੂ ਲਾਉਣੇ, ਸਾਡੇ ਤਾਂ ਆਲੂ ਫੇਰ ਬਰਬਾਦ ਹੋ ਜਾਣੇ ਆ। ਇਸ ਤੋਂ ਅਸੀਂ ਕਹਿੰਦੇ ਹਾਂ ਕਿ ਇਹਨੂੰ ਬੰਨ੍ਹ ਨੂੰ ਜਿਹੜਾ ਰੈਂਪ ਆ ਬੰਨ੍ਹ ਨੀਗਾ, ਉਹਨੂੰ ਤੋੜਿਆ ਨਾ ਜਾਵੇ, ਪਿੱਛੇ ਕੋਈ ਛੱਪੜ ਡੂੰਘੇ ਕਰਕੇ ਉਹਦੇ ਵਿੱਚ ਪਾਣੀ ਪਾਇਆ ਜਾਵੇ।
ਹਾਂਜੀ, ਇੰਨਾ ਹੀ ਸਾਡਾ ਬਿਆਨ ਹੈ।
ਸਰ, ਸਕੂਲ ਦਾ ਮੈਨੇਜਮੈਂਟ ਖੜਾ ਸੀਗਾ, ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਪਾਣੀ ਜ਼ਿਆਦਾ ਆਉਣ ਕਰਕੇ ਜਿਹੜੇ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਕੂਲ ਨੂੰ ਇਸ ਪਾਣੀ ਦੀ ਕੋਈ ਤੰਗੀ ਨਹੀਂ। ਜਿਹੜੀ ਸਕੂਲ ਨੂੰ ਇੱਥੋਂ 200-300 ਮੀਟਰ ਪਿੱਛੋਂ ਸੜਕ ਮੁੜ ਜਾਂਦੀ, ਉੱਥੇ ਪਾਣੀ ਨਹੀਂ ਜਾਂਦਾ। ਜੇ ਹਮ ਕਹੋ ਵੀ ਇਹ ਜਿਹੜਾ ਬੰਨ੍ਹ ਲਾਇਆ ਤਾਂ ਪਿੱਛੇ ਸੜਕ ਭਰ ਜਾਂਦੀ ਹੈ ਪਾਣੀ ਦੀ, ਉਹਦੇ ਵਿੱਚ ਦੀ ਬੈਨ ਨਹੀਂ ਲੰਘਦੀ ਇਹਨਾਂ ਦੀ ਸਕੂਲ ਦੀ। ਤੇ ਜੇ ਪਾਣੀ ਅੱਗੇ ਛੱਡਣਗੇ, ਉਸੇ ਸੜਕ ਦੇ ਢੇਰੀਆਂ ਤੋਂ ਹੀ ਬੈਨ ਆਉਣੀ ਆ, ਫਿਰ ਸੜਕ 'ਚ ਤਾਂ ਮੂਹਰੇ ਫਿਰ ਪਾਣੀ ਰਹਿਣਾ, ਉਹਦਾ ਹੱਲ ਤਾਂ ਫਿਰ ਨਹੀਂ ਹੋਇਆ। ਜੇ ਚਾਹੇ ਪਾਣੀ ਉਹ ਸ਼ੰਕਰ ਵਾਲੇ ਪਾਸੇ ਖੜਾ, ਚਾਹੇ ਉਹ ਢੇਰੀਆਂ ਪਿੰਡ ਨੂੰ ਜਾ ਕੇ ਲੱਗ ਜਾਵੇ, ਬੈਨ ਤਾਂ ਫਿਰ ਵੀ ਇਸੇ ਪਾਣੀ ਵਿੱਚ ਦੀ ਜਾਣੀ ਹੈ।
ਸਰ, ਕੀ ਇਸ ਸੰਬੰਧੀ ਤੁਸੀਂ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ? ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਕਿਸਾਨ ਆਗੂ ਵੀ ਆ, ਕੀ ਪ੍ਰਸ਼ਾਸਨ ਨੇ ਕੋਈ ਤੁਹਾਡੀ ਸੁਣਵਾਈ ਨਹੀਂ ਕੀਤੀ ਇਸ ਮਾਮਲੇ ਵਿੱਚ?
ਹਾਂਜੀ, ਅਸੀਂ ਪਿਛਲੇ ਸਾਲ ਕਰੀਬ ਜਨਵਰੀ ਦੇ ਵਿੱਚ ਜਦੋਂ ਪਾਣੀ ਜ਼ਿਆਦਾ ਸੀ, ਆਲੂਆਂ ਨੂੰ ਸਾਡਾ ਨੁਕਸਾਨ ਹੁੰਦਾ ਸੀ, ਅਸੀਂ ਧਰਨਾ ਲਾਉਣ ਦਾ ਸ਼ੰਕਰ ਪਿੰਡ ਦੇ ਵਿੱਚ ਸਵੇਰ ਦਾ ਪ੍ਰੋਗਰਾਮ ਇਹ ਲਿਖਿਆ ਸੀ। ਸ਼ਾਮ ਨੂੰ CID ਵਾਲਿਆਂ ਨੂੰ ਸਾਡੇ ਪ੍ਰਧਾਨ ਜੀ ਨੇ, ਜਸਵੰਤ ਸਿੰਘ ਸਿੰਘਪੁਰ ਦੋਨਾਂ ਲੱਖੋਵਾਲ ਦਾ, ਜ਼ਿਲ੍ਹਾ ਜਲੰਧਰ ਦਾ, ਉਹਨੇ ਕਾਲ ਕੀਤੀ ਕਿ ਅਸੀਂ ਸਵੇਰੇ ਸ਼ੰਕਰ ਅੱਡੇ 'ਚ ਧਰਨਾ ਲਾਉਣਾ। ਉਹਨਾਂ ਨੇ ਸਾਰੇ ਪ੍ਰਸ਼ਾਸਨ ਨੂੰ ਉੱਪਰ ਤੱਕ ਰਿਪੋਰਟ ਕੀਤੀ ਤੇ ਉੱਥੇ ਧਰਨਾ ਲਾਉਣ ਤੋਂ ਪਹਿਲਾਂ ਹੀ MLA Bibi Inderjit Kaur Mann BDO ਸਾਹਿਬ ਨੂੰ ਲੈ ਕੇ ਪਹੁੰਚ ਗਏ ਸੀ ਕਿ ਧਰਨਾ ਤੁਸੀਂ ਨਾ ਲਾਓ, ਤੁਹਾਡਾ ਮੈਂ ਮਸਲਾ ਹੱਲ ਅਸੀਂ ਕਰਾ ਦਿੰਦੇ। ਉਹਨਾਂ ਆ ਕੇ ਮੌਕਾ ਦੇਖਿਆ ਤੇ ਸਾਨੂੰ ਉਹ ਵਿਸ਼ਵਾਸ ਦਿਵਾ ਕੇ ਗਏ ਸੀਗੇ ਕਿ ਅਸੀਂ ਛੱਪੜ ਡੂੰਘੇ ਕਰਾਂਗੇ ਪਿੰਡ ਦੇ ਤੇ ਪਾਣੀ ਉੱਥੇ ਪਾਵਾਂਗੇ, ਇਹ ਪਾਣੀ ਤੁਹਾਡਾ ਬੰਦ ਕਰਾ ਦਾਂਗੇ ਤੇ ਧਰਨਾ ਕੈਂਸਲ ਕਰ ਦਿਓ। ਅਸੀਂ ਧਰਨਾ ਕੈਂਸਲ ਕਰਤਾ। ਉਸ ਤੋਂ ਬਾਅਦ ਅੱਗੇ ਕਈ ਵਾਰੀ ਜਾ ਕੇ SDM ਸਾਹਿਬ ਨੂੰ ਵੀ ਇਹਦੀਆਂ ਵੀਡੀਓ ਬਣਾ ਕੇ ਦਿੱਤੀਆਂ, ਕਈ ਵਾਰੀ ਪੱਤਰਕਾਰ ਵੀਰਾਂ ਨੇ ਵੀ ਦੂਰੋਂ ਦੂਰੋਂ ਆ ਕੇ ਵੀਡੀਓ ਵੀ ਇਹ ਵਾਇਰਲ ਕੀਤੀਆਂ ਤੇ ਪਰ ਉਸ ਤੋਂ ਬਾਅਦ Bibi Inderjit Kaur Mann ਜੀ ਨੂੰ ਅਸੀਂ 2 ਕੁ ਮਹੀਨੇ ਬਾਅਦ ਫਿਰ ਬੁਲਾਇਆ, ਉਹ ਫਿਰ ਮੌਕਾ ਦੇਖ ਕੇ ਗਏ ਤੇ ਕੋਈ ਮਸਲਾ ਨਹੀਂ ਹੱਲ ਹੋਇਆ ਜੀ। ਇਹ ਦੂਸਰਾ ਸਾਲ ਚੜ੍ਹ ਗਿਆ ਤੇ ਮੂਹਰੇ ਅਸੀਂ ਆਲੂ ਲਾਉਣ ਦਾ ਸੀਜ਼ਨ ਫਿਰ ਆ ਗਿਆ।
ਸਰ, ਜਿਸ ਤਰ੍ਹਾਂ ਦੂਸਰੀ ਧਿਰ ਦੇ ਵੱਲੋਂ ਅੱਜ ਇੱਥੇ ਜਿਹੜਾ ਤੁਸੀਂ ਬੰਨ੍ਹ ਲਿਆ, ਇਹਨੂੰ ਪੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਰੈਂਪ ਬਣਾਇਆ, ਕਿ ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਆਪਸ ਵਿੱਚ ਦੋਨੇ ਧਿਰਾਂ ਜਿਹੜੀ ਉਲਝ ਰਹੀਆਂ, ਜਦ ਕਿ ਪ੍ਰਸ਼ਾਸਨ ਨਾਲ ਇਸ ਮਸਲੇ ਤੇ ਤੁਹਾਨੂੰ ਇਕੱਠੇ ਹੋ ਕੇ ਗੱਲ ਕਰਨੀ ਚਾਹੀਦੀ ਆ, ਕਿਉਂਕਿ ਦੋਨੇ ਹੀ ਪਰੇਸ਼ਾਨ ਹੈ ਧਿਰਾਂ?
ਹਾਂਜੀ, ਉਹ ਤਾਂ ਹੈ ਹੀ ਆ ਜੀ। ਜੇ ਹੁਣ ਸਰਕਾਰ ਇਹਦਾ ਕੋਈ ਮਸਲਾ ਹੱਲ ਨਹੀਂ ਕਰਦੀ ਤੇ ਫਿਰ ਕੰਮ ਤੇ ਅੱਜ ਲੜਾਈ ਝਗੜੇ ਤੱਕ ਹੀ ਪਹੁੰਚਿਆ ਸੀਗਾ। ਉਹ ਕਹਿੰਦੇ ਸੀ ਅਸੀਂ ਬੰਨ੍ਹ ਇਹ ਜਿਹੜਾ ਰੈਂਪ ਚੱਕਣਾ, ਅਸੀਂ ਜਿਨ੍ਹਾਂ ਨੇ ਲਾਇਆ ਸੀ ਕਹਿੰਦੇ ਨਹੀਂ ਚੱਕਣਾ, ਤੇ ਚਲੋ ਹਾਲ ਦੀ ਘੜੀ ਰੁਕਿਆ ਆ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ, ਜਿਹੜੇ ਛੱਪੜ ਡੂੰਘੇ ਕਰਕੇ ਪਿੰਡ 'ਚ ਛੱਪੜਾਂ ਦਾ ਪਾਣੀ ਛੱਪੜਾਂ 'ਚ ਹੀ ਪਾਇਆ ਜਾਵੇ।
ਧੰਨਵਾਦ ਸਰ, ਧੰਨਵਾਦ।